मेरा नाम हलीम है। मैं लगभग आज दोपहर में तीन सवा तीन बजे, तीन दस के आसपास अपनी वाइफ के साथ कहीं जाने के लिए निकला, तो जैसे ही मैंने अपनी गाड़ी में बैठ के मैं बिल्कुल यहाँ मोड़ तक पहुँचा हूँ, तो मुझे यहाँ से जस्ट बिल्कुल इसी जगह से कुछ अजीब सा एक जानवर दिखाई दिया निकलता हुआ, जो कि एक नॉर्मल जानवर नहीं लगा मुझे, जिसकी वजह से मैंने यहाँ आसपास लोगों को बताया, लेकिन मुझे यहाँ पे कोई दिखाई नहीं दिया जिसको मैं बता सकूँ। तो इसी वजह से मैं जंगलात वालों को मैंने फ़ोन किया है। अब वो उस मामले में जैसे भी अच्छे समझे अपनी कार्रवाई को करें। हाँ जी सर, यहाँ से बिल्कुल लगभग तीन बज के बारह या तेरह मिनट के आसपास यहाँ से निकला है और काफ़ी बड़ा जानवर था वो लगभग, और इस इस साइड में चला गया वो। तो मैंने काफ़ी देखने की कोशिश की, लेकिन मुझे नॉर्मल वैसे दिखाई नहीं दिया। हाँ, अगर कोई मेरे साथ होते तो मैं ज़रूर ढूंढने की कोशिश करते हम।
ਉਹਦੇ ਬਾਰੇ ਤਿੰਨ ਕੁ ਵਜੇ ਦੀ ਗੱਲ ਆ, ਇੱਕ ਤੇਂਦੂਏ ਟਾਈਪ ਦਾ ਜਾਨਵਰ, ਤੇਂਦੂਆ ਹੀ ਆ, ਇਹ C C T V ਕੈਮਰਿਆਂ ਦੇ ਵਿੱਚੋਂ ਪਹਿਚਾਣ ਹੋਈ ਆ। ਉੱਥੇ ਕੋਈ ਅਹ, ਹਰਚੋਵਾਲ ਸਾਈਡ ਨੂੰ ਜਾ ਰਹੇ ਸੀ ਤੇ ਉਹਨਾਂ ਨੇ ਸਾਨੂੰ ਇਹ ਖਬਰ ਦਿੱਤੀ ਵੀ ਉੱਥੇ ਤੇਂਦੂਆ ਵੇਖਿਆ ਗਿਆ ਹੈ। ਤੇ ਜਦੋਂ ਅਸੀਂ ਉੱਥੇ ਜਾ ਕੇ ਮੌਕਾ ਮੌਕੇ ਤੇ ਜਾਂਚ ਪੜਤਾਲ ਕੀਤੀ C C T V ਕੈਮਰਿਆਂ ਨਾਲ ਤੇ ਤੇਂਦੂਆ ਹੀ ਨਿਕਲਿਆ ਹੈ। ਇਹਦੇ ਬਾਰੇ ਲੋਕਾਂ ਨੂੰ ਇਹੋ ਹੀ ਅਪੀਲ ਆ ਮੇਰੀ ਵੀ ਇੱਕ ਤੇ ਖਾਲੀ ਪਲਾਟ ਜਾਂ ਕੋਈ ਘਰ ਆ, ਜਿਸ ਜਿਵੇਂ ਦੂਸਰੀ ਮੰਜ਼ਿਲ ਹੋ ਗਈ, ਇਹਦੀ ਛਾਲ ਵੀ ਬਹੁਤ ਜ਼ਿਆਦਾ ਹੁੰਦੀ ਆ, ਦਸ ਬਾਰਾਂ ਫੁੱਟ ਤੱਕ ਛਾਲ ਵੀ ਮਾਰ ਸਕਦਾ। ਆਪਣੇ ਲਾਗੇ ਬੰਨੇ ਧਿਆਨ ਰੱਖਣ ਲੋਕ ਵੀ ਕੋਈ ਕਿਸੇ ਦੇ ਘਰ ਬੰਦ ਆ, ਤਾਲਾ ਲੱਗਾ, ਕੋਈ ਬਾਹਰ ਅੰਦਰ ਗਿਆ ਏ, ਉਹ ਉਹਦੇ ਵੱਲੋਂ ਵੀ ਮਤਲਬ ਇਹਤਿਆਤ ਵਰਤਣ ਵੀ ਉੱਥੇ ਵੀ ਛੁਪ ਸਕਦਾ, ਉੱਥੇ ਵੀ ਲੁਕ ਸਕਦਾ ਹੈ।
ਜੰਗਲਾਤ ਮਹਿਕਮੇ ਵੱਲੋਂ ਕੀ ਕਾਰਵਾਈ?
ਜੰਗਲਾਤ ਮਹਿਕਮੇ ਵੱਲੋਂ ਸਾ- ਸਾਡੀਆਂ ਜਿਹੜੀਆਂ ਟੀਮਾਂ ਹੈ, ਅਸੀਂ ਲੱਗੇ ਆ ਇਹਨੂੰ ਫੜਨ ਦੇ ਵਿੱਚ ਤੇ ਜਲਦੀ ਇਹਨੂੰ ਫੜ ਲਿਆ ਜਾਏਗਾ। ਮੇਨ ਚੀਜ਼ ਇਹ ਆ ਵੀ ਲੋਕ ਸਾਵਧਾਨ ਰਹਿਣ ਜਦੋਂ ਤੱਕ ਇਹ ਫੜਿਆ ਨਹੀਂ ਜਾਂਦਾ। ਇੱਕ ਤੇ ਛੋਟੇ ਬੱਚਿਆਂ ਨੂੰ ਬਾਹਰ ਨਾ ਭੇਜਣ, ਇੱਕ ਜਦੋਂ ਆਪ ਵੀ ਬਾਹਰ ਜਾਣ ਹੱਥ 'ਚ ਕੋਈ ਸਟਿੱਕ ਵਗੈਰਾ ਰੱਖਣ, ਡੰਡਾ ਵਗੈਰਾ ਰੱਖਣ। ਡੰਡਾ ਵੇਖ ਕੇ ਜਾਨਵਰ ਜਿਹੜਾ ਕੋਈ ਵੀ ਅਹ, ਜਿਸ ਕਿਸੇ ਤਰੀਕੇ ਦਾ ਵੀ ਜਾਨਵਰ, ਉਹ ਹਮਲਾ ਨਹੀਂ ਕਰੇਗਾ ਡੰਡਾ ਵੇਖ ਕੇ। ਤੇ ਇਹ ਵੈਸੇ ਵੀ ਖੂਨਖਾਰ ਜਾਨਵਰ ਹੁੰਦੇ, ਕਿਸੇ ਦਾ ਲਿਹਾਜ਼ ਨਹੀਂ ਕਰਦੇ, ਕਿਸੇ ਦੇ ਮਿੱਤਰ ਨਹੀਂ ਆ। ਤੇ ਜੇ ਕਿਸੇ ਨੂੰ ਵੀ ਇਹ ਦਿਸਦਾ ਹੈ ਤੇ ਸਾਡੇ ਨਾਲ ਸੰਪਰਕ ਕਰੇ, ਜੰਗਲਾਤ ਵਿਭਾਗ ਨੂੰ ਜਾਣਕਾਰੀ ਦੇਵੇ ਵੀ, ਕਿਉਂਕਿ ਇਹ ਲੁਕ ਛੁਪ ਕੇ ਲੁਕ ਛੁਪ ਕੇ ਜਗ੍ਹਾ ਬਦਲ ਰਿਹਾ ਹੈ। ਕੁਝ ਦਿਨ ਪਹਿਲਾਂ ਇਹਨੂੰ ਹੋਰ ਵੀ ਕਈ ਥਾਵਾਂ ਤੇ ਵੇਖਿਆ ਗਿਆ, ਪਰ ਇਹ ਪਕੜ 'ਚ ਨਹੀਂ ਆ ਰਿਹਾ।
ਕਿਹੜੀ ਨਸਲ ਦਾ ਦੇਖਿਆ ਗਿਆ ਹੈ, ਕਿੰਨਾ ਕੁ ਖਤਰਾ?
ਇਹ ਕਾਫੀ ਖਤਰਨਾਕ ਹੈ। ਇਹ ਵੀ ਅਹ, ਬੰਦਾ ਜਿਹੜਾ ਬੰਦੇ ਤੇ ਹਮਲਾ ਕਰਕੇ ਬੰਦੇ ਨੂੰ ਮਾਰ ਸਕਦਾ ਹੈ, ਖਾ।